ਹੈਲੋ ਫਰੈਂਡਸ, ਆਪ ਸਾਰਿਆਂ ਨੂੰ ਸ਼ਾਮ ਦੀ ਗੁੱਡ ਈਵਨਿੰਗ। ਟਾਈਮ ਹੋ ਗਿਆ 5:45 ਵਜੇ ਦਾ ਔਰ ਆਪਾਂ ਚੱਲੇ ਆਂ ਜੀ ਚਾਚੀ ਦੇ ਘਰ, ਕਿਉਂਕਿ ਚਾਚੀ ਦੇ ਘਰਾਂ ਰੱਖਿਆ ਹੋਇਆ ਪਾਠ। ਤੇ ਅੱਜ ਪਾਠ ਰੱਖਿਆ ਹੋਇਆ, ਅੱਜ ਮੱਧ ਹੈ ਔਰ ਕੱਲ੍ਹ ਨੂੰ ਭੋਗ ਪੈਣਾ ਹੈ ਤੇ ਕੱਲ੍ਹ ਨੂੰ ਪ੍ਰੋਗਰਾਮ ਹੈ। ਤੇ ਲੇਕਿਨ ਅੱਜ ਆਪਾਂ ਫੇਰ ਵੀ ਹਨਾ ਚਾਚੀ ਦਾ ਬਾਰ-ਬਾਰ ਕਹਿ ਹੀ ਜਾਂਦੇ ਆ ਵਿਚਾਰੇ ਵੀ ਚਲੋ ਤੁਸੀਂ ਮੱਥਾ ਟੇਕ ਆਇਆ ਕਰੋ। ਤੇ ਫਿਲਹਾਲ ਅਸੀਂ ਹੁਣ ਮੱਥਾ ਟੇਕਣ ਜਾ ਰਹੇ ਹਾਂ ਤੇ ਮੈਂ ਵੀ ਆਪਣੇ ਪੈਸੇ ਲੈ ਲਏ ਆ ਤੇ ਮਹਾਰਾਜ ਦੇ ਮੂਹਰੇ ਮੱਥਾ ਟੇਕ ਕੇ ਆਣਾ। ਮੇਰੇ ਨਾਲ ਭਵਜੋਤ ਕੇ ਪਾਪਾ ਆਏ ਆ ਔਰ ਬੱਚੇ ਮੇਰੇ ਉਹਨਾਂ ਦੇ ਘਰਾਂ ਹੀ ਖੇਲ ਰਹੇ ਆ, ਰੌਣਕਾਂ ਲੱਗੀ ਵੀ ਆ ਉਹਨਾਂ ਦੇ ਔਰ ਬੱਚੇ ਵੀ ਉੱਥੇ ਹੀ ਖੇਡ ਰਹੇ ਆ। ਤੇ ਆਪਾਂ ਵੀ ਚੱਲਦੇ ਆ ਹਨਾ, ਜਿੰਦੇ ਜੁੰਦੇ ਲਾ ਲਈਏ। ਆਹੀ ਲਾ ਲਓ ਕੱਲਾ ਇਸੀ ਕਮਰੇ ਦਾ ਹਨਾ, ਇਸੀ ਕਾ ਲਾ ਲੈ ਕੱਲਾ ਜਿੰਦਾ। ਲੋ ਜੀ, ਇਸੀ ਕਮਰੇ ਦਾ ਜਿੰਦਾ ਲਾ ਲਈਏ ਆਪਾਂ। ਰੁਮਾਲ ਲੈ ਲਿਆ ਭਵਜੋਤ ਕੇ ਪਾਪਾ ਨੇ। ਆਵਾਜ਼ ਆ ਰਹੀ ਹੈ ਨਾ, ਉਹਨਾਂ ਦੇ ਘਰਾਂ ਹੀ ਪਾਠ ਚੱਲ ਰਿਹਾ ਆਹ। ਤੇ ਚੱਲਦੇ ਆ ਫਿਰ ਆਪਾਂ, ਗੇਟ ਗੂਟ ਲਾ ਲੈਂਦੇ ਆ। ਚਲੋ ਜੀ, ਚੱਲਦੇ ਆਪਾਂ।
ਚੱਲ ਠੀਕ ਆ, ਓਕੇ।
ਮੱਥਾ ਟੇਕਣ ਚੱਲੇ ਆ। ਬਸ ਥੋੜੀ ਦੂਰ ਪਰ ਘਰ ਹੈ, ਜ਼ਿਆਦਾ ਦੂਰ ਨਹੀਂ ਹੈਗਾ, ਮਤਲਬ 5 ਕੁ ਮਿੰਟ ਦਾ ਰਸਤਾ ਹੈ, ਆਪਾਂ ਨੇ ਪਹੁੰਚ ਜਾਣਾ ਹੈ ਹਨਾ। ਲੋ ਜੀ, ਇਹ ਹੈ ਚਾਚੀ ਦਾ ਘਰ। ਇਹ ਨਹੀਂ, ਇਹ ਚਾਚੀ ਦੇ ਬੜੇ ਮੁੰਡੇ ਦਾ। ਸਤਿ ਸ਼੍ਰੀ ਅਕਾਲ ਜੀ। ਘਰ ਕੀ ਵੀਡੀਓ ਬਣਾ ਰਹੀ ਦੇਖ।
ये कौन है यार?
ਲੋ ਜੀ, ਚਾਚੀ ਦੇ ਘਰ ਇੱਧਰ ਹੋ ਰਹੇ ਆ ਜੀ ਪਕੌੜਿਆਂ ਦੀ ਤਿਆਰੀ, ਕਿਉਂਕਿ ਕੱਲ੍ਹ ਨੂੰ ਤੁਹਾਨੂੰ ਪਤਾ ਹੀ ਹੈ ਅਗਲੇ ਦਿਨ ਭੋਗ ਪੈਣਾ ਹੈ ਤੇ ਪਕੌੜੇ, ਬ੍ਰੈਡ, ਸਾਰੀ ਚੀਜ਼ ਚੱਲਣੀ ਹੈ। ਤੇ ਅੱਜ ਕੱਚੇ ਕਰ ਕਰ ਰੱਖ ਰਹੇ ਆ, ਕੱਲ੍ਹ ਨੂੰ ਪਕਾ ਪਕਾ ਕੇ ਨਾਲ ਦੀ ਨਾਲ ਇਹਨਾਂ ਨੇ ਸਰਵ ਕਰ ਦੇਣੇ ਆ ਹਨਾ। ਤੇ ਇੱਧਰ ਹੋ ਰਹੀ ਹੈ ਜੀ ਪਕੌੜਿਆਂ ਦੀ ਤਿਆਰੀ, ਜੋ ਕਿ ਚਾਚੀ ਦੇ ਘਰੇ ਬਣ ਰਹੇ ਆ ਪਕੌੜੇ, ਕਿਉਂਕਿ ਕੱਲ੍ਹ ਨੂੰ ਪ੍ਰੋਗਰਾਮ ਹੈ, ਪਾਠ ਦਾ ਭੋਗ ਪੈਣਾ ਹੈ ਹਨਾ। ਤੇ ਦੇਖੋ ਜੀ ਪਕੌੜੇ ਕਿਵੇਂ ਬਣ ਰਹੇ ਆ, ਹਲਵਾਈ ਕੱਢ ਰਿਹਾ ਪਕੌੜੇ। ਤੇ ਪਕੌੜੇ ਖਾਣ ਨੂੰ ਹਨਾ ਟੇਸਟੀ ਲੱਗਦੇ ਆ। ਤੇ ਇਹ ਚਾਚੀ ਦਾ ਘਰ ਹੈ ਸਾਹਮਣੇ ਦਿਖ ਰਿਹਾ ਜਿਹੜਾ, ਇਹ ਗੁਰਦੁਆਰਾ ਸਾਹਿਬ ਚਾਚੀ ਦੇ ਕੋਲ ਵੀ ਹੈ ਤੇ ਮੇਰੇ ਨੇੜੇ ਵੀ ਹੈ। ਸਾਡਾ ਬਿਲਕੁਲ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਘਰ ਹੈ, ਚਾਚੀ ਜੀ ਦਾ ਵੀ ਔਰ ਮੇਰਾ ਵੀ। ਚਲੋ ਜੀ, ਪਕੌੜੇ ਕੱਢ ਲਏ ਹਲਵਾਈ ਨੇ ਤੇ ਕੱਲ੍ਹ ਨੂੰ ਖਾਵਾਂਗੇ ਜੀ ਆਪਾਂ। ਹਲੇ ਤਾਂ ਰਾਤ ਦੀ ਹੈ ਇਹ, ਮੈਂ ਰਾਤ ਨੂੰ ਗਈ ਸੀ ਨਾ ਮੱਥਾ ਟੇਕਣ ਤੇ ਥੋੜੀ ਜਿਹੀ ਵੀਡੀਓ ਸ਼ੂਟ ਕਰ ਲਈ ਰਾਤ ਨੂੰ, ਕਿਉਂਕਿ ਗੁਰਦੁਆਰਾ ਸਾਹਿਬ ਦੇ ਅੰਦਰ ਪ੍ਰੋਗਰਾਮ ਚੱਲ ਰਿਹਾ ਤਾਂ ਰਾਤ ਨੂੰ, ਖਾਣਾ ਪਾਣੀ ਦਾ ਮਤਲਬ ਸਾਰਾ ਕੁਝ ਅਰੇਂਜਮੈਂਟ। ਤੇ ਅਗਲੇ ਵਲੋਗ ਦੇ ਵਿੱਚ ਤੁਸੀਂ ਜ਼ਰੂਰ ਦੇਖੋਗੇ ਹਨਾ ਸਾਰਾ ਕੁਝ ਵੀ ਕਿਵੇਂ ਹੋਇਆ ਹੈ।
ਲੋ ਜੀ, ਇਹ ਹੈ ਚਾਚੀ ਬੈਠੀ ਹੈ। ਚਾਚੀ, ਇੱਧਰ ਨੂੰ ਦੇਖ ਲਿਓ ਮਾੜਾ ਜਿਹਾ। ਉਹ ਆਪਣੀ ਦੂਈ ਆਨੇ ਚਾਚੀ। ਬੁਆ ਜੀ, ਸਤਿ ਸ੍ਰੀ ਅਕਾਲ। ਹੁਣ ਦੇਖਿਆ ਮੈਂ। ਤੇ ਲੋ ਜੀ, ਹੱਥ ਲੱਗਿਆ ਤਾਂ ਮੈਂ। ਉਹ ਬੈਠਾ ਚਾਚਾ, ਚਾਚਾ ਬੈਠਾ। ਵਧੀਆ ਬਣਾ ਲਿਆ ਨਾ, ਖੁੱਲਾ ਖੁੱਲਾ ਜਿਹਾ ਲੱਗ ਰਿਹਾ। ਤੇ ਮੈਂ ਥੋੜਾ ਜਿਹਾ ਵੀਡੀਓ ਬਣਾ ਲਾਂ, ਅੱਜ ਕੱਲ੍ਹ ਨੂੰ ਤਾਂ ਜ਼ਿਆਦਾ ਭੀੜ ਹੋਏਗੀ। ਇਹ ਕਿਆ ਇੱਧਰ ਸਟੋਰ ਹੈ? ਲੋ ਜੀ, ਇਹ ਕਮਰਾ ਬਣਾਇਆ ਚਾਚੀ ਉਹਨਾਂ ਨੇ ਇੱਧਰ। ਇੱਕ ਕਮਰਾ ਆ ਹੋ ਗਿਆ ਹੈ। ਆ ਕਿਆ ਇੱਧਰ? ਇਹ ਬਾਥਰੂਮ ਹੈ। ਇਹ ਇਹਨਾਂ ਦਾ ਡਰਾਇੰਗ ਰੂਮ ਕਹਿ ਲਓ ਤੁਸੀਂ, ਹਨਾ? ਪਰ ਕੱਲ੍ਹ ਨੂੰ ਜ਼ਿਆਦਾ ਭੀੜ ਹੋਈ ਵੀ ਹੋਏਗੀ ਨਾ ਅੱਜ। ਹੈਲੋ, ਇੱਧਰ ਜਠਾਣੀ ਹੈ ਮੇਰੀ ਤੇ ਵਿਚਾਰੇ ਲੱਗੇ ਵੇ ਆ ਕੰਮ। ਇਹਨਾਂ ਕੇ ਵਧਾਈਆਂ ਸੱਚ ਤੁਹਾਨੂੰ ਵੀ। ਹਾਂ, ਵਧੀਆ ਹਨਾ, ਇਹ ਜੀ ਖੁਸ਼ੀਆਂ ਰੱਬ ਸਾਰਿਆਂ ਕੇ ਲੈ ਕੇ ਆਏ। ਲੋ ਜੀ, ਹਾਂ, ਉਹ ਇੱਧਰ, ਅੱਛਾ, ਇੱਧਰ ਰਹਿ ਗਿਆ। ਚਾਚਾ ਕਹਿੰਦਾ ਇੱਧਰ ਵੀ ਬਣਾ। ਅੱਛਾ, ਇੱਧਰ ਇਹਨਾਂ ਦਾ ਮਤਲਬ ਮੱਥਾ ਟੇਕਦੇ ਆ। ਇਹ ਮੰਦਿਰ ਹੈ ਆ ਕਮਰਾ। ਲੋ ਜੀ, ਇੱਕ ਰੂਮ ਇਹ ਹੈ, ਦੋ ਰੂਮ ਹੋ ਗਏ ਇਹਨਾਂ ਕੇ ਇੱਧਰ, ਇੱਕ ਰੂਮ ਇਹ ਹੈ। ਇਹ ਬੈਕ ਸਾਈਡ ਨੂੰ ਦਰਵਾਜ਼ਾ ਇਹਨਾਂ ਦੇ ਪਿੱਛੇ ਨੂੰ ਨਿਕਲ ਕੇ ਆਂਦਾ ਹੈ। ਇਹ ਬਾਹਰ ਹੈ। ਅੱਛਾ, ਇਹ ਸੋਫੇ ਲਿਆਏ। ਨਵੀਂ ਨਵੀਂ ਚੀਜ਼ਾਂ ਆ ਗਈਆਂ ਨਵੇਂ ਘਰ ਮਾ ਹੈ। ਅੱਛਾ, ਚੱਲ, ਹੁਣ ਤਾਂ ਚਾਚਾ ਨਹੀਂ ਆਏ ਕਰਨੇਗਾ, ਹੁਣ ਤਾਂ ਗੱਦਿਆਂ 'ਤੇ ਬੈਠੇ ਕਰੇਗਾ ਚਾਚਾ। ਇੱਧਰ ਬੈਠੇ ਆ ਆਂਟੀ ਮੇਰੇ ਨਾਲ, ਇਹ ਵੀ ਸਾਡੇ ਗਲੀ ਦੇ ਆ, ਆਂਟੀ ਲੱਗਦੇ ਆ। ਇਹ ਵੀ ਮੱਥਾ ਟੇਕਣ ਆਏ ਤੇ, ਤੇ ਅਸੀਂ ਬਹਿ ਕੇ ਗੱਲਾਂ ਲੱਗ ਗਏ ਮਾਰਨ। ਆਂਟੀ ਕਹਿੰਦੀ, "ਤੇਰੀ ਵੀਡੀਓ ਮੈਂ ਵੀ ਦੇਖਦੀ ਆ।" ਤੇ ਆਂਟੀ ਬੈਠੇ ਤੇ ਮੇਰੇ ਨਾਲ। ਤੇ ਇਹ ਆਂਟੀ ਮੋਸਟਲੀ ਮੈਨੂੰ ਹਰ ਜਗ੍ਹਾ ਮਿਲਦੇ ਆ ਤੇ ਬਹੁਤ ਨਾਈਸ ਆਂਟੀ ਆ, ਇਹ ਵੀ ਬਹੁਤ ਵਧੀਆ ਆ ਜੀ।
ਮੈਂ ਰੋਟੀ ਵਾਲਿਆਂ ਕੀ ਵੀ ਬਣਾ ਕੇ ਆਵਾਂ, ਕਿੱਥੇ ਬਣਾ
ਤੇ ਦੂਜੇ ਪਾਸੇ ਚੱਲ ਰਹੀਆਂ ਤੀ ਜੀ ਰੋਟੀ ਬਣਾਉਣ ਦੀ ਤਿਆਰੀ, ਤੇ ਮੈਂ ਉਹ ਲੱਗੀ ਤੀ, ਮੈਂ ਕਿਹਾ ਚਲੋ ਵੀਡੀਓ ਸ਼ੂਟ ਕਰਦੀ ਆ। ਇਹ ਆ ਗਈ ਗੁੜੀਆ, ਜੋ ਚਾਚੀ ਦੀ ਪੋਤੀ ਹੈ ਬੜੇ ਵਾਲੀ। ਔਰ ਇੱਧਰ ਇਹਨਾਂ ਦੇ ਇਹ ਛੋਟੇ ਮੁੰਡੇ ਨੇ ਪਾਈ ਹੈ ਕੋਠੀ ਤੇ ਦੂਜੇ ਪਾਸੇ ਬੜੇ ਮੁੰਡੇ ਇਹ ਦੀਦੀ ਉਹਨੂੰ ਰੋਟੀ ਪਕਾ ਰਹੀ ਆ ਇੱਧਰ।
ਵੀਡੀਓ ਬਣਾ ਕੇ ਲਿਆਵਾਂ। ਸਤਿ ਸ਼੍ਰੀ ਅਕਾਲ।
ਇਹ ਸਾਡੀ ਨਣਦ ਹੈ ਜੀ, ਚਾਚੀ ਦੀ ਬੇਟੀ।
ਇਹ ਸਾਡੀ ਨਣਦ ਹੈ ਬਈ, ਹੈ। ਇਹ ਸਾਡੀ ਜਠਾਣੀ ਹੈ, ਇਹਨੂੰ ਜਾਣਦੇ ਹੋਣੇ ਤੁਸੀਂ, ਕਈ ਵਾਰ ਦੇਖ ਲਿਆ। ਇਹ ਤਾਂ ਬੜੇ ਉਰੇ ਦਾ ਹੀ ਬੰਦਾ ਹੈ। Thank you. ਇਹ ਮੱਥਾ ਖੜੇ, इसके ਪਾਪਾ ਕਹਿ ਰਹੇ ਖੜੇ ਖੜੇ ਮੱਥਾ ਟੇਕ ਆਵਾਂ, ਫਿਰ ਕਹੀ ਨਹੀਂ, ਮੈਂ ਕਿਹਾ ਚੱਲ ਟੇਕ ਆਵਾਂ ਖੜੇ ਖੜੇ।
ਕੱਲ੍ਹ ਨੂੰ ਤਾਂ ਭੀੜ ਜੀ ਹੋ ਜਾਏਗੀ ਨਾ, ਫੇਰ ਨਹੀਂ ਦਿਖਦਾ ਬੰਦਾ ਇੰਨੀ। ਹਮੇਂ ਵੀ ਲਵਾ ਲਿਓ ਰੌਣਕਾਂ ਰੂਣਕਾਂ ਜੀਆਂ।
ਬਣ ਗਈ ਵੀਡੀਓ।
ਮੈਨੂੰ ਵੀ ਦੇ ਦੇ ਭੋਗ।
ਸ਼ੁਰੂ ਸ਼ੁਰੂ ਆਉਣਾ।
ਤੇ ਇੱਧਰ ਇੱਕ ਚਾਚੀ ਹੋਰ ਬੈਠੇ ਆ। ਇਹ ਚਾਚੀ ਅੰਬਾਲੇ ਰਹਿੰਦੇ ਆ ਜੀ, ਅੰਬਾਲੇ ਤੋਂ ਆਏ ਆ। ਤੇ ਜਿਹੜੀ ਪਈ ਹੈ ਨਾ ਸਾਹਮਣੇ, ਚਸ਼ਮੇ ਲਾਏ ਹੋਏ ਆ, ਉਹ ਸਾਡੀ ਭੂਆ ਹੈ ਜੀ, ਭੂਆ ਜੀ ਹੈ ਸਾਡੀ। ਸਾਡੇ ਘਰ ਵੀ ਕਈ ਵਾਰ ਆਏ ਆ, ਤੁਹਾਨੂੰ ਦਿਖਾਇਆ, ਰੱਖੜੀਆਂ ਨੂੰ ਵੀ ਆਏ ਤੇ ਸਾਡੇ ਘਰ। ਤੇ ਭੂਆ ਜੀ ਹੈ, ਆਪਣੇ ਭਤੀਜੇ ਨਾਲ ਮਾਰ ਰਹੇ ਆ ਮਸਤੀ, ਗੱਲਾਂ ਬਾਤਾਂ ਚੱਲ ਰਹੀਆਂ ਭਤੀਜੇ ਦੇ ਨਾਲ। ਤੇ ਭੂਆ ਜੀ ਬੈਠੇ ਆ ਨੀਚੇ ਤੇ ਗੱਲਾਂ ਬਾਤਾਂ ਹੋ ਰਹੀਆਂ, ਅੱਜੇ ਮਿਲੇ ਆ ਸਾਰੇ ਜਣੇ। ਤੇ ਇੱਧਰ ਦੀਦੀ ਬਣਾ ਰਹੇ ਆ ਰੋਟੀ, ਯਾਨੀ ਇਹ ਮੇਰੀ ਦਰਾਣੀ ਲੱਗਦੀ ਹੈ, I think ਦਰਾਣੀ, ਹਾਂ। ਤੇ ਇੱਧਰ ਹੈ ਜੀ ਇਹ ਪਾਠ ਰੱਖਿਆ ਹੋਇਆ ਚਾਚੀ ਦੇ ਘਰ।
ਡੈਰੀ ਵੀ ਫ੍ਰੀ ਵਾਲੀ ਰੱਖੀ ਸੀ।
ਇਹ ਮੂੰਹ ਨਾ ਲਗੋਈ। ਇਹ ਜੁੜਵਾ ਹੈ ਜੀ, ਦੇਖੋ, ਦਿਖਾਈ, ਇੱਧਰ ਨੂੰ ਦਿਖਾਓ। ਇਹ ਜੁੜਵਾ ਹੈ ਜੀ, ਇਹ ਜੋੜੀਆਂ ਦੋਨੋਂ। हाँ, क्यूट बच्चा है ये, देख शैतान। ਰੂਪ ਨੂੰ ਦੇਖੋ ਕਿੰਨੀ ਮਸਤੀ ਕਰ ਰਹੀ ਹੈ ਰੂਪ ਨੂੰ। ਨਾ ਬਿੱਟੇ, ਸਮਾਰ ਕੇ ਇਹ ਸਹਿਜ ਇਹਨੂੰ ਝਿੜਕਦੀ ਹੈ, ਸ਼ਰਾਰਤਾਂ ਕਰੇਗੀ। ਅੱਛਾ।
उसके बाद ਜਾਵਾਂਗੇ। हमारी सलाह भी।
इधर ਭੂਆ ਜੀ ਕਰ ਰਹੇ हैं ਬਾਤਾਂ ਫੋਨ ਪਰ।
ਮੇਰੀ ਫੋਟੋ ਕਿਤੇ ਕਿਤੇ ਭੇਜਾਂ।
ਸਾਰੀ ਦੁਨੀਆ ਦੇਖੇਗੀ।
ਬਾਤ ਕਰ ਲੈ, ਫੋਨ ਕੱਟ ਦੇ।
ਇਹ ਹੈ ਚਾਚੀ ਜਿਨ੍ਹਾਂ ਦਾ ਘਰ ਹੈ ਨਾ, ਇਹ ਚਾਚੀ ਹੈ ਸਾਡੀ, ਮਤਲਬ ਇਹ ਇਹਨਾਂ ਦਾ ਛੋਟੇ ਬੇਟੇ ਦਾ, ਬੜੇ ਬੇਟੇ ਦਾ ਪਰਾਂ ਹੈ। ਇੱਕ ਹੋਰ ਹੈ, ਇੱਕ ਹੋਰ ਬੇਟਾ ਹੈ ਨਾ, ਉਹਦਾ ਹਲੇ ਬਣਾਉਣਾ ਹੈ। ਦੋ ਬੇਟਿਆਂ ਦਾ ਹੋ ਗਿਆ, ਇੱਕ ਬੇਟੇ ਦਾ ਇੱਧਰ, ਇੱਕ ਬੇਟੇ ਦਾ ਇੱਧਰ। ਹਾਂ, ਉਹ ਦੂਜਾ। ਚਲ ਹੌਲੀ ਹੌਲੀ ਬਣ ਜਾਣਾ ਉਹਦਾ ਵੀ। ਬਣ ਜਾਣਾ। ਹਾਂ।
ਤਿੰਨ ਮੈਂ ਸੰਗਤਾਂ
ਮੌਸਮ ਮਿਲੇ ਮਿਲੇ ਵਾ।
ਹਾਂ, ਮਾਰੇ ਵੀ ਨਹੀਂ ਪਤਾ ਲੱਗਦਾ ਇਹ ਕੌਣ ਹੈ, ਕੌਣ ਨਹੀਂ। ਕਦੀ हम तो ਬਾਤ ਕਰ ਲੜੀਆਂ, ਹਮਾਰੇ ਨਿਆਣੇ ਲੜੇ ਨਾ ਹਮੇਂ।
ਅੱਗੇ ਤੋਂ ਮਾਹੌਲ ਚੇਂਜ ਹੋ ਗਿਆ ਚਾਚੀ, ਬਹੁਤ ਜ਼ਿਆਦਾ, ਬਹੁਤ ਬਦਲ ਗਿਆ।
ਹਮਾਰੇ ਲੰਬੜ ਆਪਣਾ।
ਲੋ ਜੀ, ਹੁਣ ਆਪਾਂ ਚੱਲੇ ਘਰਾਂ। ਉਹ ਪਾਪਾ ਕੀ ਗੋਦੀ ਚੜ੍ਹ ਜਾ। ਚੱਲ ਮੈਂ ਚੱਕਾਂ ਫਿਰ, ਪਾਪਾ ਚੱਕੇਂਗੇ। ਚੱਲ। ਚੱਲ, ਠੀਕ ਹੈ। ਲੋ ਜੀ, ਇਹ ਚਾਚੀ ਦਾ ਨਾ, ਇਹ ਬੜੇ ਮੁੰਡੇ ਦਾ ਘਰ ਹੈ ਤੇ ਉਹ ਛੋਟੇ ਦਾ ਹੈ, ਜਿਹੜਾ ਦੂਜਾ ਦਿਖਾਇਆ ਉਹ ਛੋਟੇ ਦਾ। ਤੂੰ ਗੋਦੀ ਚੜ੍ਹਿਆ ਵਾ। Telling lying, open your mouth. ਪਹਿਲਾਂ ਸ਼ੁਰੂ ਤੇ ਜੋਨੀ ਜੋਨੀ ਯਾਦ ਕਰਾਇਆ ਤਾ। ਆ ਤੁਹਾਡੀ ਗੱਡੀ ਨੇ ਕਰਿਆ ਵਾ ਸਾਰਾ ਕੰਮ ਖਰਾਬ। ਉਹ ਟੈਲਾਂਗਾ। ਚਾਬੀ ਤੁਹਾਡੇ ਪਾ। ये हमारा सब्सक्राइबर है। हेलो, हेलो तो बोल दे। ये हमारा सब्सक्राइबर है, हमारे लाइव में भी आता है। चलो, आ गए ਅਸੀਂ ਅੰਦਰ। ਹਾਂ, ਮੈਂ ਗੇਟ ਝਾਮਦਾ, ਜੋਤ ਨੇ ਆਣਾ। ਕਹਿ ਰਹੀ ਇਹਨੂੰ ਲੈ ਜਾਓ ਮੰਮਾ, ਤੰਗ ਕਰਾ ਜੋਤ ਰੂਪ। ਮੈਂ ਕਿਹਾ ਚੱਲ ਇਹਨੂੰ ਲੈ ਜਾ ਇੱਕ ਨੂੰ।
ਜਦ ਉਹ ਲਾ ਦੇਗੀ ਵਹਾਂ, ਕਾਰਟੂਨ ਲਾ ਲੇਗਾ ਟੀਵੀ ਮੇਂ।
ਚਲੋ। ਚਲੋ। तो फाइनली ਆ ਗਏ ਜੀ ਆਪਾਂ ਘਰ ਵਾਪਸ ਔਰ ਮੱਥਾ ਟੇਕ ਆਏ, ਕਿਉਂਕਿ ਕੱਲ੍ਹ ਨੂੰ ਪ੍ਰੋਗਰਾਮ ਹੈ ਨਾ, ਕੱਲ੍ਹ ਨੂੰ ਭੋਗ ਹੈ ਉਹਨਾਂ ਦੇ, ਚਾਚੀ ਉਹਨਾਂ ਦੇ, ਕੱਲ੍ਹ ਨੂੰ ਜਾਊਂਗੇ ਅਸੀਂ। ਉਹਨਾਂ ਦੇ ਨਾ ਦੋ ਬੇਟਿਆਂ ਦੀ ਇੱਕ ਕੋਠੀ ਪਹਿਲਾਂ ਭੋਗ ਤਾ, ਮਤਲਬ ਪਹਿਲਾਂ ਉਹਨਾਂ ਨੇ ਪ੍ਰੋਗਰਾਮ ਕਰਾਇਆ ਤਾਂ ਇੱਕ ਕੋਠੀ ਤਾਂ ਦੂਜੇ ਮੁੰਡੇ ਦੀ ਪਾਤੀ ਤੇ ਵਿੱਚ ਵਾਲੇ ਮੁੰਡੇ ਦੀ ਹੈ, ਇੱਕ ਮੁੰਡਾ ਹੋਰ ਰਹਿ ਗਿਆ ਤੀਸਰਾ, ਉਹਦੀ ਹਲੇ ਬਣਾ ਕੇ ਦੇਣੀ ਹੈ। ਯਾਨੀ ਮਤਲਬ ਵਧੀਆ ਮਕਾਨ ਬਣਾਇਆ, ਕੋਠੀ ਪਾ ਲਈ ਉਹਨਾਂ ਨੇ ਔਰ ਇਸ ਕਰਕੇ ਖੁਸ਼ੀ ਦੇ ਵਿੱਚ ਨਾ ਪਾਠ ਕਰਾਇਆ ਇਹਨਾਂ ਨੇ। ਔਰ ਕੱਲ੍ਹ ਨੂੰ ਭੋਗ ਪੈਣਾ ਆ, ਰਿਸ਼ਤੇਦਾਰ ਵਗੈਰਾ ਆਏ ਵੇ ਹੋਣਗੇ ਹਨਾ। ਥੋੜ੍ਹੀ ਜਿਹੀ ਵੀਡੀਓ ਮੈਂ ਅੱਜ ਸ਼ੂਟ ਕਰ ਲਈ, ਮੈਂ ਕਿਹਾ ਚਲੋ ਤੁਹਾਨੂੰ ਅੱਜ ਦਿਖਾ ਦਿੰਦੀ ਆ ਚਾਚੀ ਦਾ ਘਰ। ਇਹ ਸਾਡੀ ਚਾਚੀ ਦਾ ਘਰ ਹੈ। ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤੇ ਕੱਲ੍ਹ ਨੈਕਸਟ ਵਲੌਗ ਦੇ ਵਿੱਚ ਦਿਖਾਉਂਗੀ, ਯਾਨੀ ਕੱਲ੍ਹ ਵਾਲੇ ਜਾਂ ਪਰਸੋਂ ਵਾਲੇ ਵਲੌਗ 'ਚ ਹਨਾ। ਨੈਕਸਟ ਵਲੌਗ ਦੇ ਵਿੱਚ ਜੋ ਪ੍ਰੋਗਰਾਮ ਹੋਏਗਾ ਚਾਚੀ ਦੇ ਘਰਾਂ ਪਾਠ ਵਗੈਰਾ ਦਾ, ਉਹ ਜ਼ਰੂਰ ਦਿਖਾਉਂਗੇ ਤੁਹਾਨੂੰ ਅਸੀਂ ਹਨਾ। ਤੇ ਚਲੋ ਜੀ, ਬਾਏ ਬਾਏ, ਟੇਕ ਕੇਅਰ। ਤੇ ਹੁਣ ਤੁਸੀਂ ਦੇਖੋ, ਜੋਤ ਨੂੰ ਨਾ ਅੱਖਾਂ ਦੀ ਪ੍ਰੋਬਲਮ ਹੋ ਗਈ। ਜੋਤ ਨੇ ਅੱਖਾਂ ਦੀ ਚੈੱਕਅਪ ਕਰਾਉਣ ਗਈ ਤੀ ਜੋਤ, ਉਹਦੀ ਵੀਡੀਓ ਦੇਖੋ ਤੁਸੀਂ ਥੋੜ੍ਹੀ ਜੀ। ਇਸ ਕਰਕੇ ਇੱਕੋ ਹੀ ਗੱਲ ਕਹਿੰਦੇ ਆ ਆਪਾਂ ਕਿ ਬੱਚਿਆਂ ਨੂੰ ਫੋਨ ਨਾ ਦਿਆ ਕਰੋ। ਜੇ ਤੁਸੀਂ ਬੱਚਿਆਂ ਨੂੰ ਫੋਨ ਦਿੰਦੇ ਆ ਨਾ, ਤਾਂ ਅੱਖਾਂ ਤੇ ਅਸਰ ਪੈਂਦਾ।
ਜੋਤ ਫੋਨ ਬਹੁਤ ਯੂਜ਼ ਕਰਦੀ ਤੀ ਔਰ ਵੈਸੇ ਚਲੋ ਪੜ੍ਹਦੀ ਵੀ ਹੈ, ਫੋਨ ਵੀ ਯੂਜ਼ ਕਰਦੀ ਹੈ, ਲੇਕਿਨ ਇਹਦੇ ਇੱਕ ਨੰਬਰ ਅੱਖਾਂ ਦੀ ਨਿਗਾਹ ਘਟ ਗਈ, ਇੱਕ ਨੰਬਰ, ਹਨਾ। ਤੇ ਹੁਣ ਬਿਲਕੁਲ ਫੋਨ ਨਹੀਂ ਦੇਣਾ ਹੈਗਾ ਜੋਤ ਨੂੰ। ਤੇ ਹੁਣ ਚਸ਼ਮੇ ਲੱਗੇ ਆ ਜੋਤ ਦੇ, ਇੱਕ ਨੰਬਰ ਦੀ ਸਪੈਕਸ ਲੱਗੇ ਆ ਔਰ ਬਾਕੀ ਦਵਾਈ ਦਈ ਆ ਪਾਣ ਵਾਲੀ, ਹਨਾ। ਤੁਸੀਂ ਦੇਖੋ, ਹੁਣ ਚੈੱਕਅਪ ਹੋ ਰਿਹਾ ਜੋ ਜੋਤ ਦਾ, ਉਹ ਜ਼ਰੂਰ ਦੇਖੋ ਤੁਸੀਂ।
ये थोड़े दिन पहले से ही है।
और कोई परेशानी तो नहीं? आँख में खाज, पानी, दर्द, ऐसा कुछ तो नहीं होता?
नहीं।
फिर तो बाद में माथा टच कर लो बेटा। वेरी गुड। आँख खोलो थोड़ी सी। ये कान देखो बेटा मेरा। टच कर लो बिल्कुल। Very good. इसके अंदर देखते रहना बेटा, ठीक है? आँख खोल के रखो बेटा, शाबाश। सीधा देखते रहो। ऐसे पीछे बढ़ के बैठो बेटा, अभी आपको ना ऊपर से पढ़ना है, ठीक है? यू लिखा हुआ दिख रहा है?
हाँ जी।
पढ़ते जाओ।
KCFPFDR IT
कोई बात नहीं। कोई नहीं, छोड़ देना, गलत नहीं पढ़ना है। जो नहीं दिखे छोड़ दो उसको, ठीक है?
TH आगे नहीं।